ਬਹੁਤ ਸੌਖਾ ਹੁੰਦਾ ਹੈ ਕਿਸੇ ਦਾ ਨੁਕਸ ਕੱਢਣਾ, ਪਰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਆਪਾਂ ਵਿਚਾਰ ਜਿਹੜੀ ਕਰਨ ਲੱਗੇ ਹਾਂ ਨਾ ਜੀ, ਉਹ ਇਹ ਹੈ ਕਿ ਕਿਸੇ ਦਾ ਨੁਕਸ ਕੱਢਣਾ ਬਹੁਤ ਸੌਖਾ ਹੁੰਦਾ ਕਿਸੇ 'ਚ, ਪਰ ਜੇ ਕੋਈ ਇਹ ਕਹਿ ਦੇਵੇ ਨਾ ਵੀ ਮੇਰੇ ਇਸ ਨੁਕਸ ਨੂੰ ਤੂੰ ਸਹੀ ਵੀ ਕਰਵਾ ਦੇ ਜਾਂ ਸਹੀ ਕਰ ਦੇ, ਤਾਂ ਫਿਰ ਨੁਕਸ ਕੱਢਣ ਵਾਲਾ ਪਤਾ ਕੀ ਕਹਿੰਦਾ ਹੈ? ਮੇਰੇ ਕੋਲ ਟਾਈਮ ਨਹੀਂ। ਤੇ ਕਈ ਵਾਰ ਤਾਂ ਮਤਲਬ ਨੁਕਸ ਕੱਢਣ ਲਈ ਸਿਰਫ ਨੁਕਸ ਕੱਢਦੇ ਆ ਲੋਕ। ਇਹਨੂੰ ਬਹੁਤ ਧਿਆਨ ਨਾਲ ਆਪਾਂ ਨੇ ਵਿਚਾਰ ਕਰਨੀ ਹੈ। ਇਹਦੇ ਵਿੱਚ ਵੀ ਆਪਾਂ ਛੋਟੀ ਜਿਹੀ ਕਹਾਣੀ ਐਡ ਕਰਾਂਗੇ ਕਿ ਤੁਹਾਡੇ ਜਿੰਨੇ ਨੁਕਸ ਕੱਢੇ ਜਾਂਦੇ ਆ, ਪੂਰਾ ਨਾ ਇੱਕ ਹਫ਼ਤਾ ਦੇਖ ਲਿਓ ਤੁਸੀਂ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਇੱਕ ਨਾ ਟੋਟਲ ਲਿਖਣਾ ਸ਼ੁਰੂ ਕਰ ਦਿਓ ਕਿ ਮੇਰੇ ਕਿੰਨੇ ਲੋਕਾਂ ਨੇ ਨੁਕਸ ਕੱਢੇ। ਤਾਂ ਉਹਦੇ 'ਚ ਤੁਸੀਂ ਦੇਖੋਗੇ ਕਿ ਜ਼ਿਆਦਾਤਰ ਨੁਕਸ ਜਿਹੜੇ ਆ, ਸਿਰਫ ਨੁਕਸ ਕੱਢਣ ਲਈ ਨੁਕਸ ਕੱਢੇ ਜਾਂਦੇ ਆ। ਉਹਨਾਂ ਦਾ ਅਸਲ ਜ਼ਿੰਦਗੀ ਦੇ ਨਾਲ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ। ਜ਼ਿਆਦਾਤਰ ਮੈਂ ਕਹਿ ਰਿਹਾ, ਸਾਰੇ ਨਹੀਂ। ਬਹੁਤ ਸਾਡੇ ਦੋਸਤ ਮਿੱਤਰ, ਰਿਸ਼ਤੇਦਾਰ ਜਾਂ ਬਹੁਤ ਸਾਡੇ ਸੱਜਣ ਮਿੱਤਰ ਇਹੋ ਜਿਹੇ ਹੁੰਦੇ ਆ ਜਿਹੜੇ ਸਾਡੇ 'ਚ ਨੁਕਸ ਕੱਢ ਕੇ ਉਹਦਾ ਸਾਨੂੰ ਹੱਲ ਵੀ ਦੱਸਦੇ ਆ। ਉਹ ਅਲੱਗ ਚੀਜ਼ ਆ, ਉਹ ਕੈਟੇਗਰੀ ਅਲੱਗ ਹੋ ਗਈ। ਇਹਦੇ ਵਿੱਚ ਨਾ ਕੀ ਕਹਾਣੀ ਹੈ ਕਿ ਇੱਕ ਵਾਰ ਨਾ ਕੋਈ ਚਿੱਤਰਕਾਰ ਸੀ ਬਹੁਤ ਵਧੀਆ। ਉਹਨੂੰ ਨਾ ਮਾਣ ਵੀ ਸੀ ਆਪਣੀ ਚਿੱਤਰਕਾਰੀ ਤੇ, ਕਿਉਂਕਿ ਵਧੀਆ ਚਿੱਤਰਕਾਰ ਸੀ ਉਹ ਤੇ ਵਧੀਆ ਬਣਾਉਂਦਾ ਸੀ ਬਾਕੀ। ਤੇ ਇੱਕ ਵਾਰ ਉਹਦੇ ਮਨ 'ਚ ਆਈ, ਉਹਨੇ ਨਾ ਇੱਕ ਕੋਈ ਪਿਕਚਰ ਬਣਾਈ, ਕੋਈ ਚਿੱਤਰ ਬਣਾਇਆ ਵਧੀਆ। ਉਹਨੂੰ ਉਹ ਤੇ ਬਹੁਤ ਇਹ ਹੋਇਆ ਵੀ ਇਸ ਚਿੱਤਰ ਦੇ ਵਿੱਚ ਕੋਈ ਵੀ ਨੁਕਸ ਨਹੀਂ ਹੈ। ਤੇ ਪਰ ਉਹਨੇ ਕਿਹਾ ਵੀ ਇਹਦੇ ਵਿੱਚ ਕੋਈ ਨੁਕਸ ਨਹੀਂ ਹੈ। ਬਹੁਤ ਦੋਸਤ ਮਿੱਤਰ ਆਏ ਉਹਦੇ ਕੋਲ, ਉਹਨੇ ਪੁੱਛਿਆ ਵੀ ਦੇਖੋ ਤਾਂ ਠੀਕ ਹੈ, ਇਹਦੇ 'ਚ ਕੋਈ ਨੁਕਸ? ਹੁਣ ਉਹ ਦੋਸਤ ਮਿੱਤਰ ਉਹਦੇ ਖਾਸ ਸੀ, ਚਲੋ ਉਹ ਪਹਿਲਾਂ ਹੀ ਪ੍ਰੇਜ਼ ਕਰਦੇ ਸੀ, ਉਹ ਕਹਿੰਦੇ ਨਹੀਂ ਨਹੀਂ, ਕੋਈ ਨੁਕਸ ਨਹੀਂ ਹੈ। ਤੇ ਉਹਨੇ ਨਾ ਇੱਕ ਦਿਨ ਸੋਚਿਆ ਵੀ ਕਿਉਂ ਨਾ ਇਹਨੂੰ ਇੱਕ ਚੌਰਾਹੇ ਦੇ ਵਿੱਚ ਰੱਖਤਾ ਜਾਵੇ। ਤੇ ਉਹਨੇ ਇੱਕ ਚੌਰਾਹੇ ਦੇ ਵਿੱਚ ਰੱਖ ਕੇ ਨਾ ਉੱਪਰ ਲਿਖਤਾ ਵੀ ਅਗਰ ਤੁਹਾਨੂੰ ਇਸ ਚਿੱਤਰ ਦੇ ਵਿੱਚ, ਬਣਾਈ ਹੋਈ ਪਿਕਚਰ ਦੇ ਵਿੱਚ ਕੋਈ ਨੁਕਸ ਲੱਗਦਾ ਨਾ, ਤਾਂ ਨਾਲ ਇੱਕ ਜਿਹੜਾ ਬੋਰਡ ਲੱਗਿਆ ਹੋਇਆ, ਉਹ ਤੇ ਲਿਖ ਜਾਓ ਵੀ ਕੀ ਕੀ ਇਹਦੇ 'ਚ ਹੈ, ਨੁਕਸ ਕੀ ਹੈ, ਜਾਂ ਨਿਸ਼ਾਨੀ ਲਗਾ ਦਿਓ ਜਿੱਥੇ ਨੁਕਸ ਹੈ। ਤਾਂ ਉਹਨਾਂ ਨੇ ਕੀ ਕੀਤਾ, ਜਿੰਨੇ ਵੀ ਲੋਕ ਉੱਥੋਂ ਲੰਘਦੇ ਗਏ, ਜਦੋਂ ਉਹ ਸ਼ਾਮ ਨੂੰ ਜਾ ਕੇ ਉਹਨੇ ਚਿੱਤਰ ਦੇਖਿਆ ਦੁਬਾਰਾ, ਉਹ ਉਹਦੇ ਪਛਾਣ 'ਚ ਨਹੀਂ ਆਇਆ। ਉਹ ਪਛਾਣ 'ਚ ਕਿਉਂ ਨਹੀਂ ਆਇਆ? ਕਿਉਂਕਿ ਜਿੰਨੇ ਵੀ ਲੋਕ ਉੱਥੋਂ ਲੰਘ ਕੇ ਗਏ, ਉਹ ਕਿਸੇ ਨੇ ਅੱਖ ਤੇ ਸਰਕਲ ਕੀਤਾ ਹੋਇਆ ਉਹਦੇ ਕਿ ਅੱਖ ਠੀਕ ਨਹੀਂ ਇਹਦੀ, ਇਹਦਾ ਨੱਕ ਠੀਕ ਨਹੀਂ, ਇਹਦਾ ਇਹ ਠੀਕ ਨਹੀਂ, ਇਹਦਾ ਉਹ ਠੀਕ ਨਹੀਂ। ਲੋਕ ਕਰਦੇ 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 ਉਹਦੀ ਜਿਹੜੀ ਹੈ ਉਹ ਚਿੱਤਰ ਨੂੰ ਬਿਲਕੁਲ ਖਰਾਬ ਕਰ ਚੁੱਕੇ ਸੀ। ਤੇ ਬੜੀ ਉਹਨੂੰ ਟੈਨਸ਼ਨ ਹੋਈ ਕਿ ਟੈਨਸ਼ਨ ਹੋ ਵੀ ਜਾਂਦੀ ਹੈ ਖੈਰ ਬੰਦੇ ਨੂੰ, ਜਦੋਂ ਉਹਨੂੰ ਮਾਣ ਹੋਵੇ ਇੰਨਾ ਕਿ ਮੇਰੇ ਵਰਗਾ ਵਧੀਆ ਕੋਈ ਬਣਾ ਨਹੀਂ ਸਕਦਾ, ਤੇ ਉਹਦੇ ਵਿੱਚ ਇੰਨੇ ਨੁਕਸ ਨਿਕਲ ਜਾਣ। ਤੇ ਉਹ ਜੀ ਹੌਸਲਾ ਉਹਨੇ ਸੁੱਟ ਲਿਆ ਬਹੁਤ ਜ਼ਿਆਦਾ ਵੀ ਨਹੀਂ, ਮੈਂ ਜਿੰਨਾ ਸਮਝਦਾ ਆਪਣੇ ਆਪ ਨੂੰ, ਮੈਂ ਵਧੀਆ ਕੰਮ ਨਹੀਂ ਕਰ ਸਕਦਾ, ਸਿਰਫ ਇਸ ਗੱਲ ਤੋਂ ਕਿ ਲੋਕ ਨੁਕਸ ਕੱਢ ਗਏ। ਤਾਂ ਉਹ ਤੋਂ ਬਾਅਦ ਕੀ ਕੀਤਾ ਜੀ ਉਹਨੇ, ਉਹਨੂੰ ਉਹਦੇ ਕਿਸੇ ਦੋਸਤ ਨੇ ਸਲਾਹ ਦਿੱਤੀ, ਕਹਿੰਦਾ ਵੀ ਮੈਂ ਨਾ ਤੈਨੂੰ ਇੱਕ ਲਾਈਨ ਲਿਖ ਕੇ ਦਿੰਦਾ, ਇਹ ਲਿਖ ਕੇ ਫਿਰ ਇਹਨੂੰ ਲਗਾ ਉਸੇ ਚੌਰਾਹੇ ਤੇ। ਜਦੋਂ ਉਹਨੇ ਉਸੇ ਚੌਰਾਹੇ ਤੇ ਉਸ ਚੀਜ਼ ਨੂੰ ਰੱਖਿਆ ਨਾ ਦੁਬਾਰਾ ਜਾ ਕੇ, ਤਾਂ ਉਹਦੇ ਵਿੱਚ ਜਦੋਂ ਉਹਨੇ ਉਹਨੂੰ ਰੱਖਿਆ ਤਾਂ ਉਹਦੇ ਵਿੱਚ ਉਹਨੇ ਲਾਈਨ ਲਿਖਤੀ ਥੱਲੇ, ਇੱਕ ਲਾਈਨ ਥੱਲੇ ਲਿਖੀ ਕਿ ਅਗਰ ਤੁਹਾਨੂੰ ਇਸ ਪਿਕਚਰ ਦੇ ਵਿੱਚ, ਇਸ ਚਿੱਤਰ ਦੇ ਵਿੱਚ ਕੋਈ ਨੁਕਸ ਲੱਗਦਾ ਨਾ, ਉਸ ਨੁਕਸ ਨੂੰ ਠੀਕ ਕਰ ਦਿਓ। ਤਾਂ ਜਦੋਂ ਉਹਨੇ ਉਹ ਚੀਜ਼ ਦੇਖ ਕੇ ਸ਼ਾਮ ਨੂੰ ਦੁਬਾਰਾ ਜਾ ਕੇ ਪਿਕਚਰ ਦੇਖੀ ਜਾਂ ਚਿੱਤਰ ਜਿਹੜਾ ਰੱਖਿਆ ਹੋਇਆ ਸੀ, ਫੋਟੋ ਰੱਖੀ ਹੋਈ ਸੀ, ਉਹ ਜਾ ਕੇ ਦੇਖੀ, ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ। ਕਿਉਂ? ਕਿਉਂਕਿ ਉਹ ਫੋਟੋ ਜਿਵੇਂ ਦੀ ਰੱਖੀ ਸੀ ਉਵੇਂ ਦੀ ਪਈ ਸੀ। ਤੇ ਬੜਾ ਖੁਸ਼ ਹੋਇਆ ਉਹ, ਲੈ ਕੇ ਆਇਆ ਘਰੇ, ਰੱਖੇ ਉਹਨੇ ਤੇ ਬੜਾ ਖੁਸ਼। ਪਰ ਉਹ ਕਹਿੰਦਾ ਸਮਝ ਨਹੀਂ ਆ ਰਹੀ। ਉਹਦੇ ਦੋਸਤ ਦੂਜੇ ਨੇ ਸਮਝਾਇਆ ਫਿਰ ਵੀ ਅਸਲ ਦੇ ਵਿੱਚ ਇਹ ਲਾਈਨ ਲਿਖਣ ਲਈ ਮੈਂ ਇਹ ਕਿਹਾ ਸੀ ਕਿ ਲੋਕ ਨੁਕਸ ਕੱਢਣ ਲਈ ਸਭ ਤੋਂ ਪਹਿਲਾਂ ਰਹਿੰਦੇ ਆ। ਤੁਸੀਂ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਓ, ਤੁਹਾਡਾ ਕਿਸੇ ਨਾ ਕਿਸੇ ਨੇ ਨੁਕਸ ਕੱਢ ਹੀ ਜਾਣਾ, ਜੋ ਮਰਜ਼ੀ ਕਰ ਲਓ, ਜੋ ਮਰਜ਼ੀ। ਕੰਪਨੀ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਲੋਕ ਸੱਤਿਆਨਾਸ਼ ਮਾਰ ਦਿੰਦੇ ਆ। ਉਹਨਾਂ ਨੇ ਇੰਨੀ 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 R&D ਕਰਕੇ ਚੀਜ਼ਾਂ ਬਣਾਈਆਂ, ਇੰਨੀ ਚੀਜ਼ ਕਰਕੇ ਕਈ ਵਾਰ ਬਹੁਤ ਵਧੀਆ ਵਧੀਆ ਕੰਪਨੀਆਂ ਲੈ ਕੇ ਆਉਂਦੀਆਂ, ਇੱਕ ਮਿੰਟ ਦੇ ਵਿੱਚ ਨੁਕਸ ਕੱਢ ਕੇ ਉਦੋਂ ਸੱਤਿਆਨਾਸ਼ ਕਰ ਦਿੰਦੇ। ਸੋ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਧਿਆਨ ਰੱਖਣਾ ਵੀ ਅਗਰ ਤੁਹਾਡੇ ਕੀਤੇ ਹੋਏ ਕੰਮਾਂ ਦੇ ਵਿੱਚ, ਠੀਕ ਹੈ, ਤੁਹਾਡੇ ਕੋਈ ਜਿਹੜੇ ਜ਼ਿਆਦਾ ਸ਼ੁਭ ਚਿੰਤਕ ਹੈ ਉਹ ਨੁਕਸ ਕੱਢਦੇ ਆ, ਬਹੁਤ ਵਧੀਆ ਗੱਲ ਹੈ, ਐਕਸੈਪਟ ਕਰੋ, ਕਿਉਂਕਿ ਤਾਂ ਹੀ ਤੁਸੀਂ ਡਿਵੈਲਪ ਹੋ ਸਕਦੇ ਹੋ, ਤਾਂ ਹੀ ਤੁਸੀਂ ਉਹਨਾਂ ਚੀਜ਼ਾਂ ਨੂੰ ਵਧੀਆ ਬਣਾ ਸਕਦੇ ਹੋ। ਜੇ ਥੋੜ੍ਹਾ ਬਹੁਤਾ ਨੁਕਸ ਹੈ ਤਾਂ ਕੱਢਣਗੇ ਉਹ। ਪਰ ਅਗਰ ਲਗਾਤਾਰ ਜਾਂ ਕੋਈ ਇਸ ਤਰ੍ਹਾਂ ਦੇ ਲੋਕ ਵੀ ਨੁਕਸ ਕੱਢ ਦਿੰਦੇ ਆ ਜਿਨ੍ਹਾਂ ਨੇ ਸਿਰਫ ਨੁਕਸ ਕੱਢਣ ਲਈ ਨੁਕਸ ਕੱਢਣਾ ਹੈ, ਤਾਂ ਉਹਨੂੰ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਜੇ ਇਹ ਹਾਲ ਰਿਹਾ ਤਾਂ ਤੁਹਾਡੇ ਵਪਾਰ ਦਾ, ਤੁਹਾਡੇ ਕੰਮਕਾਰ ਦਾ, ਤੁਹਾਡੀ ਫੈਮਿਲੀ ਦਾ ਵੀ ਉਹੀ ਹਾਲ ਹੋ ਜਾਣਾ ਜੋ ਉਸ ਫੋਟੋ ਦਾ ਪਹਿਲਾਂ ਹੋਇਆ ਸੀ। ਇੰਨੀਆਂ ਨਿਸ਼ਾਨੀਆਂ ਲਾ ਲਾ ਕੇ ਤੁਹਾਡੇ ਸਾਰੇ ਪਰਿਵਾਰ ਨੂੰ, ਤੁਹਾਡੇ ਸਾਰੇ ਵਪਾਰ ਤੇ ਇੰਨੀਆਂ ਨਿਸ਼ਾਨੀਆਂ ਲਾ ਲਾ ਕੇ ਉਹਨਾਂ ਨੇ ਖਰਾਬ ਕਰ ਦੇਣਾ ਕਿ ਤੁਹਾਨੂੰ ਕੁਝ ਵੀ ਚੀਜ਼ ਸਹੀ ਨਹੀਂ ਲੱਗਣੀ। ਸੋ ਇਸ ਕਰਕੇ ਨੁਕਸ ਕੱਢਣ ਲਈ ਕੋਈ ਅੱਗੇ ਨਹੀਂ ਆਉਂਦਾ, ਪਰ ਨੁਕਸ ਨੂੰ ਠੀਕ ਕਰਨ ਲਈ, ਸੌਰੀ, ਕੱਢਣ ਦਾ ਮਤਲਬ ਇਹ ਹੈ ਕਿ ਨੁਕਸ ਨੂੰ ਠੀਕ ਕਰਨ ਲਈ ਕੋਈ ਅੱਗੇ ਨਹੀਂ ਆਉਂਦਾ, ਪਰ ਨੁਕਸ ਕੱਢ ਕੇ ਤੁਹਾਨੂੰ ਦੱਸੀ ਜਾਣਾ, ਦੱਸੀ ਜਾਣਾ, ਦੱਸੀ ਜਾਣਾ, ਉਹ ਬਹੁਤ ਲੋਕ ਕਰਦੇ ਹੋਣਗੇ। ਸੋ ਬਹੁਤੀ ਪਰਵਾਹ ਨਹੀਂ ਇਸ ਚੀਜ਼ ਦੀ ਕਰਨੀ। ਜ਼ਿੰਦਗੀ ਨੂੰ ਜਿਵੇਂ ਜੀ ਰਹੇ ਹੋ, ਵਧੀਆ ਜੀ ਰਹੇ ਹੋ, ਚਲਾ ਰਹੇ ਹੋ। ਹਾਂ, ਕਿਤੇ ਲੋੜ ਲੱਗਦੀ ਹੈ ਤਾਂ ਵਧੀਆ ਬੰਦਿਆਂ ਤੋਂ ਸਲਾਹ, ਜਿਹੜੇ ਉਸ ਸਲਾਹ ਦੇਣ ਦੇ ਯੋਗ ਹੋਣ ਜਾਂ ਉਹਨਾਂ ਕੰਮਾਂ 'ਚ ਕਾਮਯਾਬ ਹੋਣ, ਉਹਨਾਂ ਤੋਂ ਸਲਾਹ ਲੈ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।